ਕਿਉਂਕਿ ਜਿਹੜਾ cervical ਹੈ ਨਾ, ਇਹ ਕੋਈ ਬਿਮਾਰੀ ਨਹੀਂ ਹੈਗੀ, ਇਹ ਸਟਿਫਨੈਸ ਆ। ਸਾਡੇ ਜਿਹੜਾ cervical ਪਾਰਟ ਹੈ ਬਾਡੀ ਦਾ, ਜਿਵੇਂ ਹਾਰਟ ਹੈ, ਬ੍ਰੇਨ ਹੈ, ਲਿਵਰ ਹੈ, ਉਸੇ ਤਰ੍ਹਾਂ ਸਾਡੀ ਰੀੜ੍ਹ ਦੀ ਹੱਡੀ ਦੇ ਉੱਪਰ ਜਿਹੜੇ 6 ਮਣਕੇ ਆ, ਉਹ cervical ਦਾ ਰੂਪ ਹੈ। ਉਹਨੂੰ cervical ਕਿਹਾ। ਤੇ ਉੱਥੇ ਜਦੋਂ ਸਟਿਫਨੈਸ ਆਉਂਦੀ ਹੈ, ਸੂਜਨ ਆਉਂਦੀ ਆ, ਫਿਰ ਅਸੀਂ ਕਹਿੰਦੇ ਹਾਂ ਕਿ ਸਾਨੂੰ ਤਾਂ ਜੀ cervical ਦੀ ਬਿਮਾਰੀ ਹੋ ਗਈ। ਉਹ ਕੀ ਹੁੰਦਾ cervical ਦਾ? ਜਦੋਂ ਪਿੱਛੇ ਇੱਥੇ ਗਰਦਨ ਦੇ ਪਿੱਛੇ ਹੁੰਦੀ ਹੈ ਪ੍ਰੋਬਲਮ, ਆਹ ਚੀਜ਼ਾਂ ਪਰੇਸ਼ਾਨ, ਮਤਲਬ ਬੰਦੇ ਦਾ ਇਹ ਜੀ ਕਰਦਾ ਟੱਕਰ ਮਾਰ ਕੇ ਮਰ ਜਾਈਏ, ਪਤਾ ਨਹੀਂ ਕੀ ਸਾਨੂੰ ਇਹ ਚੰਬੜ ਗਿਆ। ਇਹ ਇੱਦਾਂ ਦੀ ਚੀਜ਼ ਆ, ਚਾਹੇ ਉਹ ਸਾਡੀਆਂ ਭੈਣਾਂ ਨੇ ਚਾਹੇ ਵੀਰ ਆ, cervical ਦੀ ਬਿਮਾਰੀ ਸਾਰਿਆਂ ਲਈ ਬਹੁਤ ਹੀ ਖਤਰਨਾਕ ਬਿਮਾਰੀ ਆ। ਤੇ ਇਹ ਗੈਸ ਖਤਮ ਕਰਨਾ ਬਹੁਤ ਜ਼ਰੂਰੀ ਹੈ ਜੇ cervical ਦੀ ਬਿਮਾਰੀ ਹੈ। ਇਹਨੂੰ ਐ ਹਲਕਾ ਜਿਹਾ ਲੈਣਾ, ਮਟਰ ਦੇ ਦਾਣੇ ਜਿੰਨਾ ਕੁ ਲੈ ਕੇ ਇੱਦਾਂ ਇਹ ਪਿੱਛੇ ਉਹਦੇ ਉੱਤੇ ਮਲਣੀ ਆ cervical ਸਿਸਟਮ ਦੇ ਉੱਤੇ, ਔਰ ਇੱਦਾਂ ਹੀ ਇਹ ਕੰਨਾਂ ਦੇ ਪਿੱਛੇ ਐ ਪੂਰੀ ਗਰਦਨ ਦੇ ਉੱਤੇ ਮਲ ਕੇ ਇਹਨੂੰ ਤੁਸੀਂ ਖੁੱਲ੍ਹਾ ਛੱਡ ਦਿਓ ਰਾਤ ਨੂੰ, ਕਿਉਂਕਿ ਰਾਤ ਨੂੰ ਮੈਂ ਕਹਿਣਾ ਹੁੰਦਾ ਸਿਰਹਾਣਾ ਲੈਣਾ ਬੰਦ ਕਰ ਦਿਓ। ਜੇ ਆਪਾਂ ਕਵਾਂਗੇ ਵੀ ਤੁਸੀਂ cervical ਦੀ ਐਕਸਰਸਾਈਜ਼ ਕਰ ਲਓ, ਵੀ ਗਰਦਨ ਨੂੰ ਇੱਦਾਂ ਲੈਫਟ ਰਾਈਟ ਅਪਰ ਕਰਨਾ ਪੰਜ ਪੰਜ ਵਾਰੀ, 10-10 ਵਾਰੀ, ਟਾਈਮ ਹੀ ਨਹੀਂ ਲੋਕਾਂ ਕੋਲ। ਕਿਸੇ ਵੀ ਰੰਗ ਦੇ ਧਾਗੇ 'ਚ ਪਾ ਕੇ ਪਾ ਸਕਦੇ ਹੋ, ਧਾਗਾ ਤੁਸੀਂ ਆਪ ਲੈ ਲਿਓ। ਤੇ ਇਹ ਲੋਕਟ ਹੀ ਦੇਣਾ ਅਸੀਂ ਇੱਦਾਂ ਕਰਕੇ, ਧਾਗੇ 'ਚ ਨਹੀਂ ਦਿੰਦੇ ਅਸੀਂ ਇਹਨੂੰ। ਇਹ ਬਿਲਕੁਲ ਲੱਕੜੀ ਦਾ ਹੈਗਾ ਜੀ। ਤੇ ਇਹਨੂੰ ਜਦੋਂ ਤੁਸੀਂ ਪਹਿਨੋਗੇ ਤੁਹਾਨੂੰ ਪਤਾ ਲੱਗੂਗਾ ਕਿ ਚੰਦ ਦਿਨਾਂ ਦੇ ਵਿੱਚ ਜਿਹੜਾ cervical ਆ ਉਹਦਾ ਦਰਦ ਖਤਮ ਹੋ ਰਿਹਾ।
ਸਹੀ ਪੋਜੀਸ਼ਨ ਵਿੱਚ ਬੈਠੇ ਬਿਨਾਂ ਕੋਈ ਕੰਮ ਕਰਨਾ ਜਾਂ ਫਿਰ ਮੋਬਾਈਲ ਨੂੰ ਦੇਖਣਾ, ਗਰਦਨ ਹਮੇਸ਼ਾ ਝੁਕੀ ਰਹਿਣੀ, ਟੀਵੀ ਦੇਖਣ ਵੇਲੇ ਤੁਹਾਡੀ ਗਰਦਨ ਦੀ ਸਹੀ ਪੋਜੀਸ਼ਨ ਦਾ ਨਾ ਹੋਣਾ, ਸੌਣ ਵੇਲੇ ਅਗਰ ਤੁਸੀਂ ਗਰਦਨ ਟੇਢੀ ਮੇਢੀ ਰੱਖ ਕੇ ਸੋ ਜਾਂਦੇ ਹੋ, ਨਸ ਚੜ੍ਹ ਜਾਂਦੀ ਹੈ, ਗਰਦਨ ਦੇ ਵਿੱਚ ਢੇਰ ਸਾਰਾ ਦਰਦ ਜੋ ਹੈ ਰਹਿੰਦਾ ਹੈ। ਸੋ cervical ਹੋਣ ਦੇ ਕਈ ਕਾਰਨ ਹੋ ਸਕਦੇ ਨੇ, ਜਿਸ 'ਚ ਸਭ ਤੋਂ ਮੇਨ ਕਾਰਨ ਇਹ ਹੁੰਦਾ ਹੈ ਕਿ ਅਸੀਂ ਆਪਣੇ ਸਹੀ ਤਰੀਕੇ ਨਾਲ ਜੋ ਹੈ ਗਰਦਨ ਨਹੀਂ ਰੱਖਦੇ ਹਾਂ, ਇੱਕੋ ਪੋਜੀਸ਼ਨ ਵਿੱਚ ਬੈਠੇ ਰਹਿੰਦੇ ਹਾਂ, ਸੋ ਸਟਿਫਨੈਸ ਹੋ ਜਾਂਦੀ ਹੈ। ਪਰ ਇਸ cervical ਦੇ ਦਰਦ ਤੋਂ ਛੁਟਕਾਰਾ ਕਿਵੇਂ ਪਾਈਏ? ਗੱਲ ਤਾਂ ਹਰ ਕੋਈ ਇਹ ਜਾਣਨਾ ਚਾਹੁੰਦਾ ਹੈ ਕਿ ਦਰਦ ਬਹੁਤ ਜ਼ਿਆਦਾ ਹੋ ਰਹੀ ਹੈ, ਹੁਣ ਛੁਟਕਾਰਾ ਕਿਵੇਂ ਪਾਈਏ? ਕਿਉਂਕਿ cervical ਦਰਦ ਕਈ ਵਾਰ ਇੰਨਾ ਜ਼ਿਆਦਾ ਹੋ ਜਾਂਦਾ ਕਿ ਗੱਲ ਕਰਨਾ ਵੀ ਔਖਾ ਲੱਗਦਾ ਹੈ, ਗਰਦਨ ਘੁਮਾਣੀ ਵੀ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦੀ ਹੈ। ਸੋ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇਹੀ ਦੱਸਾਂਗੇ ਕਿ ਅਗਰ cervical ਦੀ ਪ੍ਰੋਬਲਮ ਦੇ ਨਾਲ ਜੂਝ ਰਹੇ ਹੋ ਤਾਂ ਜੋ ਗੱਲਾਂ ਅੱਜ ਤੁਹਾਨੂੰ ਵੀਡੀਓ ਵਿੱਚ ਦੱਸਾਂਗੇ, ਇਹਨਾਂ ਨੂੰ ਜ਼ਰੂਰ ਅਪਣਾਓ, ਜ਼ਰੂਰ ਅਜ਼ਮਾਓ। ਕਿਉਂਕਿ ਨਾਲ ਦੀ ਨਾਲ ਗੱਲ ਆਪਾਂ ਇਹ ਵੀ ਕਰਾਂਗੇ ਕਿ ਜਿਹੜੇ cervical ਜਿਨ੍ਹਾਂ ਨੂੰ ਪ੍ਰੋਬਲਮ ਹੈ, ਉਹਨਾਂ ਨੂੰ ਇਹ ਵੀ ਧਿਆਨ ਜ਼ਰੂਰ ਰੱਖਣਾ ਚਾਹੀਦਾ ਕਿ ਉਹਨਾਂ ਦੇ ਪੇਟ ਵਿੱਚ ਗੈਸ ਨਾ ਬਣੇ, ਉਹਨਾਂ ਦਾ ਖਾਣ ਪੀਣ ਇਸ ਢੰਗ ਨਾਲ ਹੋਣਾ ਚਾਹੀਦਾ ਕਿ ਗੈਸ ਨਾ ਬਣੇ, ਕਿਉਂਕਿ ਗੈਸ ਬਣਨ ਦੇ ਨਾਲ ਵੀ cervical pain ਜੋ ਹੈ ਜ਼ਿਆਦਾ ਹੋ ਜਾਂਦਾ ਹੈ। ਸੋ ਢੇਰ ਸਾਰੀ ਜਾਣਕਾਰੀ ਲੈ ਕੇ ਹਾਜ਼ਰ ਹਾਂ ਜੀ। ਤੁਸੀਂ ਵੇਖ ਰਹੇ ਹੋ Health Awareness Program Health Advice with Harjot Kaur. ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਸਵਾਗਤ ਕਰਦੇ ਹਾਂ ਵੈਦਵਾਨ ਆਯੁਰਵੈਦ ਦੇ ਐਮਡੀ ਮਿਸਟਰ ਸੁਭਾਸ਼ ਗੋਇਲ ਜੀ ਦਾ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ ਤੁਹਾਡਾ, ਸਵਾਗਤ ਸਾਡੇ ਸਾਰੇ ਦਰਸ਼ਕਾਂ ਦਾ। ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ ਜਾਣਕਾਰੀ।
ਸਤਿ ਸ੍ਰੀ ਅਕਾਲ ਜੀ, ਨਮਸਕਾਰ। ਚੜ੍ਹਦੀ ਕਲਾ 'ਚੋਂ ਉਮੀਦ ਹੈ ਬਹੁਤ ਤੰਦਰੁਸਤ ਹੋਵੋਗੇ, ਕਿਉਂਕਿ ਤੁਹਾਡੇ ਲਈ ਤੁਹਾਡਾ ਭਰਾ ਸਦਾ ਦੁਆਵਾਂ ਕਰਦਾ ਰਹਿੰਦਾ ਕਿ ਮੇਰਾ ਪੰਜਾਬ ਹੱਸਦਾ ਰਹੇ, ਵਸਦਾ ਰਹੇ, ਹਰ ਮੇਰਾ ਪੰਜਾਬੀ ਭੈਣ ਭਰਾ ਦੁਨੀਆ ਦੇ ਉੱਤੇ ਆਪਦੀਆਂ ਮੱਲਾਂ ਮਾਰੇ ਔਰ ਤਕੜਾ ਰਹੇ। ਔਰ ਅੱਜ ਕੱਲ੍ਹ ਬਿਮਾਰੀਆਂ ਨੇ ਵੀ ਆਪਣਾ ਜਾਲ ਫੈਲਾ ਰੱਖਿਆ ਔਰ ਯੂਟਿਊਬਰ ਦੇ ਉੱਤੇ ਬਹੁਤ ਸਾਰੇ ਵੈਦਾਂ ਨੇ ਵੀ ਆਪਣੀ ਗੱਲਬਾਤ ਦੱਸ ਰੱਖੀ ਹੈ, ਕਿਉਂਕਿ ਜਿੰਨੇ ਵੀ ਵੈਦ ਯੂਟਿਊਬ ਤੇ ਆਉਂਦੇ ਆ, ਸਾਰੇ ਬਹੁਤ ਵਿਦਵਾਨ ਹੈ। ਮੈਂ ਤੁਹਾਨੂੰ ਦੱਸਾਂ, ਕਿਸੇ 'ਚ ਵੀ ਕੋਈ ਕਮੀ ਨਹੀਂ ਹੁੰਦੀ, ਕਿਉਂਕਿ ਪਹਿਲੀ ਗੱਲ ਤਾਂ ਹੌਸਲਾ ਚਾਹੀਦਾ ਯੂਟਿਊਬ ਤੇ ਬਹਿ ਕੇ ਬੋਲਣ ਵਾਸਤੇ। ਉਹ ਬੋਲਦੇ ਆ, ਮੈਨੂੰ ਵੀ ਚੰਗਾ ਲੱਗਦਾ, ਤੁਹਾਨੂੰ ਵੀ ਚੰਗਾ ਲੱਗਦਾ, ਕਿਉਂਕਿ ਜੇ ਕਿਸੇ ਨੇ ਕੋਈ ਗੱਲ ਕਹੀ ਆ, ਮੈਂ ਕਹਿੰਦਾ ਜੇ ਕੋਈ 100 ਗੱਲ ਕਹਿੰਦਾ, ਉਹ 'ਚੋਂ ਕੋਈ ਦੋ ਗੱਲਾਂ ਤਾਂ ਖਰੀਆਂ ਕਹਿੰਦਾ ਹੀ ਹੋਊਗਾ। ਸਭ ਦੀ ਸੁਣੋ, ਪਰ ਕਰੋ ਆਪਣੀ ਮਰਜ਼ੀ। ਸੁਣੋ ਸਭ ਦੀ, ਕਰੋ ਮਨ ਦੀ, ਇਹ ਸਭ ਨੇ ਕਿਹਾ। ਔਰ ਤੁਹਾਡਾ ਭਰਾ ਸੁਭਾਸ਼ ਗੋਇਲ ਅੱਜ ਤੁਹਾਡੇ ਲਈ ਲੈ ਕੇ ਆਇਆ ਇੱਕ ਐਦਾਂ ਦੀ ਚੀਜ਼ ਜਿਹੜੀ ਤੁਹਾਡੇ ਸਰਵਾਈਕਲ ਦੇ ਪ੍ਰੋਬਲਮ ਨੂੰ ਖਤਮ ਕਰ ਸਕਦੀ ਹੈ, ਕਿਉਂਕਿ ਜਿਹੜਾ ਸਰਵਾਈਕਲ ਹੈ ਨਾ, ਇਹ ਕੋਈ ਬਿਮਾਰੀ ਨਹੀਂ ਹੈਗੀ, ਇਹ ਸਟਿਫਨੈਸ ਆ। ਸਾਡੇ ਜਿਹੜਾ cervical ਪਾਰਟ ਹੈ ਬਾਡੀ ਦਾ, ਜਿਵੇਂ ਹਾਰਟ ਹੈ, ਬ੍ਰੇਨ ਹੈ, ਲਿਵਰ ਹੈ, ਉਸੇ ਤਰ੍ਹਾਂ ਸਾਡੀ ਰੀੜ੍ਹ ਦੀ ਹੱਡੀ ਦੇ ਉੱਪਰ ਜਿਹੜੇ 6 ਮਣਕੇ ਆ, ਉਹ ਸਰਵਾਈਕਲ ਦਾ ਰੂਪ ਹੈ। ਉਹਨੂੰ ਸਰਵਾਈਕਲ ਕਿਹਾ। ਤੇ ਉੱਥੇ ਜਦੋਂ ਸਟਿਫਨੈਸ ਆਉਂਦੀ ਹੈ, ਸੂਜਨ ਆਉਂਦੀ ਆ, ਫਿਰ ਅਸੀਂ ਕਹਿੰਦੇ ਹਾਂ ਕਿ ਸਾਨੂੰ ਤਾਂ ਜੀ ਸਰਵਾਈਕਲ ਦੀ ਬਿਮਾਰੀ ਹੋ ਗਈ, ਸਰਵਾਈਕਲ ਦਾ ਰੋਗ ਹੋ ਗਿਆ। It means ਸਾਡਾ ਸਰਵਾਈਕਲ ਜਿਹੜਾ ਉਹ ਰੋਗੀ ਹੋ ਗਿਆ। ਉਹ ਕੀ ਹੁੰਦਾ ਸਰਵਾਈਕਲ ਦਾ? ਜਦੋਂ ਪਿੱਛੇ ਇੱਥੇ ਗਰਦਨ ਦੇ ਪਿੱਛੇ ਹੁੰਦੀ ਹੈ ਪ੍ਰੋਬਲਮ, ਆਹ ਚੀਜ਼ਾਂ ਪਰੇਸ਼ਾਨ, ਮਤਲਬ ਬੰਦੇ ਦਾ ਇਹ ਜੀ ਕਰਦਾ ਟੱਕਰ ਮਾਰ ਕੇ ਮਰ ਜਾਈਏ, ਪਤਾ ਨਹੀਂ ਕੀ ਸਾਨੂੰ ਇਹ ਚੰਬੜ ਗਿਆ। ਇਹ ਇੱਦਾਂ ਦੀ ਚੀਜ਼ ਆ। ਔਰ ਪਿੱਛੋਂ ਨਾ ਗਰਦਨ ਦੇ ਢੁੱਡ ਜਿਹਾ ਨਿਕਲ ਜਾਂਦਾ, ਜਿਵੇਂ ਹਾਥੀ ਦੇ ਜਾਂ ਗਾਂ ਦੇ, ਮੱਝ ਦੇ ਉੱਪਰ ਢੁੱਡ ਜਿਹਾ ਨਹੀਂ ਨਿਕਲ ਜਾਂਦਾ, ਇੱਦਾਂ ਇਨਸਾਨੀ ਸਰੀਰ ਦੇ ਉੱਪਰ ਉਹ ਢੁੱਡ ਜਿਹਾ ਬਣ ਜਾਂਦਾ, ਚਾਹੇ ਉਹ ਸਾਡੀਆਂ ਭੈਣਾਂ ਨੇ, ਚਾਹੇ ਵੀਰ ਆ। ਸਰਵਾਈਕਲ ਦੀ ਬਿਮਾਰੀ ਸਾਰਿਆਂ ਲਈ ਬਹੁਤ ਹੀ ਖਤਰਨਾਕ ਬਿਮਾਰੀ ਆ। ਇਹਦੇ ਲਈ ਦੇਖੋ, ਸਾਡੇ ਵੈਦ ਜੀ ਨੇ ਇੱਕ ਚੀਜ਼ ਦਿੱਤੀ ਹੈ ਤੁਹਾਨੂੰ, ਹਿੰਗ ਪਾ ਕੇ ਦੇਖੋ। ਹਿੰਗ ਤੋਂ ਬਣਿਆ ਹਿੰਗ ਵਾਸਟਕ ਪਾਊਡਰ ਤੇ ਫਿਰ ਇਹਦੇ ਵਿੱਚ ਭੂਮੀ ਆਂਵਲਾ ਪਾਊਡਰ, ਫਿਰ ਇਹ 'ਚ ਕਾਲਮੇਘ ਰਸ। ਕਿੰਨੀ ਵਧੀਆ ਚੀਜ਼ ਇਹ ਐਸੀ ਚੀਜ਼ ਬਣੀ। ਇਹਨੂੰ ਜਿਵੇਂ ਇੱਕ ਚਮਚਾ ਲੈਣਾ, ਛੋਟਾ ਚਮਚਾ, ਜਦੋਂ ਤੁਸੀਂ ਰੋਟੀ ਖਾਂਦੇ ਹੋ, ਦੋ ਤਿੰਨ ਬੁਰਕੀਆਂ ਖਾ ਲਓ, ਚਾਰ ਬੁਰਕੀਆਂ ਖਾ ਲਓ, ਉਸ ਤੋਂ ਬਾਅਦ ਇਹ ਮੂੰਹ 'ਚ ਪਾ ਕੇ ਪਾਊਡਰ ਖਾ ਲਓ, ਬਾਕੀ ਬਚਦੀ ਰੋਟੀ ਖਾ ਲਓ। ਤੁਸੀਂ ਕਮਾਲ ਦਾ ਰਿਜ਼ਲਟ ਦੇਖੋ, ਪੇਟ 'ਚੋਂ ਕਿਵੇਂ ਗੈਸ ਖਤਮ ਹੁੰਦੀ ਆ। ਤੇ ਇਹ ਗੈਸ ਖਤਮ ਕਰਨਾ ਬਹੁਤ ਜ਼ਰੂਰੀ ਹੈ ਜੇ ਸਰਵਾਈਕਲ ਦੀ ਬਿਮਾਰੀ ਹੈ। ਤੇ ਫਿਰ ਉਹਦੇ ਵਿੱਚ ਦਿੱਤਾ ਇਹਨਾਂ ਨੇ ਸੈਲਬੀ ਟੌਪ ਪਾਊਡਰ। ਇਹ ਸੈਲਬੀ ਟੌਪ ਪਾਊਡਰ ਦੇ ਵਿੱਚ 10 ਜੜੀ ਬੂਟੀਆਂ ਦਾ ਅਰਕ ਦਿੱਤਾ ਗਿਆ, ਐਕਸਟ੍ਰੈਕਟ ਦਿੱਤਾ ਗਿਆ, ਜਿਹੜਾ ਕਿ ਸਰਵਾਈਕਲ ਦੇ ਦਰਦ ਲਈ ਬਹੁਤ ਹੀ ਗੁਣਕਾਰੀ ਹੈ, ਲਾਭਦਾਇਕ ਆ। ਸੈਲਬੀ ਟੌਪ ਪਾਊਡਰ ਦੇ ਨਾਮ ਤੇ ਹੈ। ਇਹਦਾ ਵੀ ਇੱਕ ਛੋਟਾ ਚਮਚਾ ਰੋਟੀ ਤੋਂ ਪਹਿਲਾਂ, ਬਾਅਦ, ਮਤਲਬ ਰੋਟੀ ਤੋਂ ਬਾਅਦ, ਸੌਰੀ, ਪਹਿਲਾਂ ਜਿਹੜਾ ਕਿਹਾ ਗਿਆ ਗਲਤੀ ਨਾਲ, ਰੋਟੀ ਤੋਂ ਬਾਅਦ ਲੈਣਾ। ਇਹਦਾ ਛੋਟਾ ਚਮਚਾ, ਤਿੰਨ ਵਾਰੀ ਰੋਟੀ ਖਾਂਦੇ ਹੋ ਤਿੰਨ ਵਾਰੀ ਲਓ, ਦੋ ਵਾਰ ਖਾਂਦੇ ਹੋ ਤਾਂ ਦੋ ਵਾਰੀ ਲਓ, ਇਹ ਜ਼ਰੂਰ ਲੈਣਾ। ਫਿਰ ਇੱਕ ਇਹਦੇ 'ਚ ਦਿੱਤਾ ਗਿਆ ਸੈਲਬੀ ਟੱਚ।
ਇਹ ਸੈਲਬੀ ਟੱਚ ਕਰੀਮ ਹੈ। ਇਹਨੂੰ ਐ ਹਲਕਾ ਜਿਹਾ ਲੈਣਾ, ਮਟਰ ਦੇ ਦਾਣੇ ਜਿੰਨਾ ਕੁ ਲੈ ਕੇ ਇੱਦਾਂ ਇਹ ਪਿੱਛੇ ਉਹਦੇ ਉੱਤੇ ਮਲਣੀ ਆ cervical ਸਿਸਟਮ ਦੇ ਉੱਤੇ, ਔਰ ਇੱਦਾਂ ਹੀ ਇਹ ਕੰਨਾਂ ਦੇ ਪਿੱਛੇ ਐ ਪੂਰੀ ਗਰਦਨ ਦੇ ਉੱਤੇ ਮਲ ਕੇ ਇਹਨੂੰ ਤੁਸੀਂ ਖੁੱਲ੍ਹਾ ਛੱਡ ਦਿਓ ਰਾਤ ਨੂੰ, ਕਿਉਂਕਿ ਰਾਤ ਨੂੰ ਮੈਂ ਕਹਿਣਾ ਹੁੰਦਾ ਸਿਰਹਾਣਾ ਲੈਣਾ ਬੰਦ ਕਰ ਦਿਓ। ਜੇ ਆਪਾਂ ਕਵਾਂਗੇ ਵੀ ਤੁਸੀਂ cervical ਦੀ ਐਕਸਰਸਾਈਜ਼ ਕਰ ਲਓ, ਵੀ ਗਰਦਨ ਨੂੰ ਇੱਦਾਂ ਲੈਫਟ ਰਾਈਟ ਅੱਪਰ ਕਰਨਾ 5-5 ਵਾਰੀ, 10-10 ਵਾਰੀ, ਟਾਈਮ ਹੀ ਨਹੀਂ ਲੋਕਾਂ ਕੋਲ, ਨਹੀਂ ਹੋਣਾ। ਪਰ ਜੇ ਤੁਸੀਂ ਰਾਤ ਨੂੰ ਸਿਰਹਾਣੇ ਤੋਂ ਬਿਨਾਂ ਸੋਵੋਗੇ, ਰੱਬ ਨੇ ਆਪੇ ਹੀ ਤੁਹਾਨੂੰ ਥੱਲ ਪਲਟ ਦੇਣਾ ਰਾਤ ਨੂੰ, ਉਹ ਆਪੇ ਹੀ ਹੋ ਗਿਆ ਤੁਹਾਡਾ ਐਕਸਰਸਾਈਜ਼। ਤਾਂ ਉਹ ਜਿਹੜੀ ਚੀਜ਼ ਆ ਉਹ ਤੁਹਾਨੂੰ ਬੈਨੀਫਿਟ ਦਊਗੀ। ਫਿਰ ਇਹਦੇ ਲਈ ਦਿੱਤਾ ਗਿਆ ਇੱਕ ਨਾਭੀ ਦੇ ਵਿੱਚ, ਕਿਉਂਕਿ ਬ੍ਰੇਨ ਤੋਂ ਲੈ ਕੇ ਨਾਭੀ ਤੱਕ ਦਾ ਸੂਤਰ ਖਰਾਬ ਹੁੰਦਾ ਤਾਂ ਜਾ ਕੇ cervical ਦੀ ਬਿਮਾਰੀ ਸਟਾਰਟ ਹੁੰਦੀ ਹੈ। ਇਹਨੂੰ ਖਤਮ ਕਰਨਾ ਅਸੀਂ ਜਿਹੜੀ ਧਰਨ ਪੈਂਦੀ ਆ ਉਹ ਵੀ ਸੈੱਟ, ਪੇਟ ਵੀ ਸੈੱਟ। ਇਹਨੂੰ ਤੁਸੀਂ ਲੈਣਾ ਸੈਲਬੀ ਟੱਚ ਨਾਭੀ ਆਇਲ। ਇਹ ਧੁੰਨੀ 'ਚ ਤੇਲ ਪੈਂਦਾ। ਇਹ ਤੇਲ ਬਹੁਤ ਗਜ਼ਬ, ਬਹੁਤ ਕਮਾਲ, ਸਿਰਫ cervical ਦੇ ਮਰੀਜ਼ ਲਈ ਤਿਆਰ ਹੋਇਆ। ਇਹ ਤੁਸੀਂ ਤੇਲ ਜਿਹੜਾ ਇਹਦੀਆਂ 2 ਬੂੰਦਾਂ ਨਾਭੀ ਦੇ ਵਿੱਚ ਆਪਣੀ ਧੁੰਨੀ ਦੇ ਵਿੱਚ ਲਾਉਣੀਆਂ, ਲਾ ਕੇ ਮਲ ਦੇਣੀਆਂ, ਇਹਨੂੰ ਖਤਮ ਕਰ ਦੇਣਾ ਵੀ ਕੱਪੜਿਆਂ ਨੂੰ ਨਾ ਲੱਗੇ। ਉੱਥੇ ਹੀ ਮਸਲ ਤੋਂ 2 ਬੂੰਦਾਂ ਆਪਣੇ ਆਪ ਉਹਨੂੰ ਲੁਬਰੀਕੇਟ ਕਰ ਦੇਣਗੀਆਂ। ਫਿਰ ਇੱਕ ਇਹਦੇ ਵਿੱਚ ਸਭ ਤੋਂ ਵੱਡੀ ਗਜ਼ਬ ਦੀ ਚੀਜ਼ ਮੈਂ ਤੁਹਾਨੂੰ ਦੱਸਦਾ, ਜਿਹੜੇ ਲੋਕੀ cervical ਤੋਂ ਪਰੇਸ਼ਾਨ ਆ, ਇਹ ਗੱਲ ਅੱਜ ਉਹਨਾਂ ਦੀ ਹੋ ਰਹੀ ਆ। ਤੁਹਾਨੂੰ ਨਾ ਇੱਕ ਲੋਕਟ ਦਿੰਦਾ ਮੈਂ, ਲੋਕਟ ਵੀ ਇਸ ਤਰ੍ਹਾਂ ਦਾ, ਜਦੋਂ ਬਾਡੀ ਨਾਲ ਟੱਚ ਹੁੰਦਾ ਤਾਂ ਉਹ ਕਿੰਨੇ ਬੈਨੀਫਿਟ ਦੇ ਸਕਦਾ ਤੁਸੀਂ ਸੋਚ ਵੀ ਨਹੀਂ ਸਕਦੇ। ਆਈਸਾਈਟ ਉਹਦੇ ਨਾਲ ਵਧੀਆ ਹੋ ਜਾਂਦੀ ਹੈ, cervical ਦਾ ਜਿੰਨਾ ਵੀ ਨਾੜੀ ਸਿਸਟਮ ਆ ਉਹਦੇ ਨਾਲ ਵਧੀਆ ਹੋ ਜਾਂਦਾ। ਉਹ ਕੀ ਹੈ? ਦੇਖੋ ਇੱਕ ਗੱਲ ਮੈਂ ਤੁਹਾਨੂੰ ਦੱਸਦਾ, ਮੈਂ ਦਿਖਾਉਣ ਲੱਗਿਆ ਤੁਹਾਨੂੰ, ਇਹ ਮੈਨੂੰ ਪਹਿਲਾਂ ਹੀ ਪਤਾ ਸੀਗਾ ਕਿ ਕਈ ਵਾਰੀ ਆਪਾਂ ਗਲਤ ਪਾਸੇ ਲੈ ਜਾਂਦੇ ਹਾਂ ਗੱਲ ਨੂੰ। ਮੈਂ ਤੁਹਾਡਾ ਭਰਾ, ਕੋਈ ਜੋਤਸ਼ੀ ਨਹੀਂ ਹੈਗਾ, ਕੋਈ ਤਾਂਤਰਿਕ ਨਹੀਂ ਹੈਗਾ ਮੈਂ, ਪਰ ਇਹ ਨਾ ਲੱਕੜ ਹੈ, ਲੱਕੜ ਨੂੰ ਨਾ ਅਸੀਂ ਲੋਕਟ ਦੀ ਤਰ੍ਹਾਂ ਬਣਾਇਆ ਤਾਂ ਕਿ ਉਹਨੂੰ ਧਾਗੇ 'ਚ ਪਾ ਕੇ ਚਾਹੇ ਗਲ 'ਚ ਪਾ ਲਓ ਜਾਂ ਫਿਰ ਉਹਨੂੰ ਧਾਗੇ 'ਚ ਪਾ ਕੇ ਆਪਣੇ ਡੋਲੇ 'ਤੇ ਬੰਨ੍ਹ ਲਓ। ਤੁਹਾਡੀ ਬਾਡੀ ਨੂੰ ਉਹ ਟੱਚ ਕਰਨਾ ਚਾਹੀਦਾ ਲੱਕੜੀ ਦਾ ਪੋਰਸ਼ਨ, ਅਤੇ ਉਹ ਜਦੋਂ ਤੁਹਾਡੀ ਬਾਡੀ ਨੂੰ ਟੱਚ ਕਰਦਾ ਨਾ ਤਾਂ ਫਿਰ ਉਹ ਇੱਕ ਚੁੰਬਕ ਦਾ ਕੰਮ ਕਰਦਾ। ਮੈਂ ਤੁਹਾਨੂੰ ਉਹਦੀ ਸ਼ਕਲ ਜੇ ਕਹੋ ਤਾਂ ਮੈਂ ਦਿਖਾ ਦੇਵਾਂ, ਕਿਉਂ ਪਤਾ ਕੀ ਹੈ, ਮੈਨੂੰ ਐਂ ਡਰ ਲੱਗਦਾ ਕਿਤੇ ਮੈਨੂੰ ਤੁਸੀਂ ਹੋਰ ਕਿਤੇ ਬਾਬਿਆਂ 'ਚ ਨਾ ਲੈ ਜਾਓ, ਸਾਧੂ ਸੰਤਾਂ 'ਚ। ਮੈਂ ਤੁਹਾਡਾ ਭਰਾ ਹਾਂ, ਜਿਹੋ ਜਿਹਾ ਵੀ ਹੈਗਾ, ਪਰ ਇਹ ਜਿਹੜੀ ਚੀਜ਼ ਮੈਨੂੰ ਮਿਲੂਗੀ ਮੈਂ ਤੁਹਾਨੂੰ ਦੱਸੂਗਾ ਜ਼ਰੂਰ। ਬਹੁਤ ਲੋਕ ਨਾ ਕਈ ਚੀਜ਼ਾਂ ਦਾ ਗਲਤ ਫਾਇਦਾ ਚੱਕ ਕੇ ਆਪਾਂ ਨੂੰ ਗੁੰਮਰਾਹ ਕਰਦੇ ਆ, ਉਹ ਚੀਜ਼ ਤੋਂ ਬਚਣਾ ਆਪਾਂ ਨੇ। ਇਹ ਹੈਗਾ ਜੀ ਲੋਕਟ, ਇਹ ਦੇਖੋ ਤੁਸੀਂ, ਇਹਨੂੰ ਮੈਂ ਇਹਦੇ ਵਿੱਚ ਬੋਟਲ 'ਚ ਦਿਖਾਉਂਦਾ ਤੁਹਾਨੂੰ। ਇਹਨੂੰ ਤੁਸੀਂ ਕਿਸੇ ਵੀ ਰੰਗ ਦੇ ਧਾਗੇ 'ਚ ਪਾ ਕੇ ਪਾ ਸਕਦੇ ਹੋ, ਧਾਗਾ ਤੁਸੀਂ ਆਪ ਲੈ ਲਿਓ। ਅਤੇ ਇਹ ਲੋਕਟ ਹੀ ਦੇਣਾ ਅਸੀਂ ਇੱਦਾਂ ਕਰਕੇ, ਧਾਗੇ 'ਚ ਨਹੀਂ ਦਿੰਦੇ ਅਸੀਂ ਇਹਨੂੰ। ਇਹ ਬਿਲਕੁਲ ਲੱਕੜੀ ਦਾ ਹੈਗਾ ਜੀ। ਅਤੇ ਇਹ ਦੇਖੋ, ਇਹ ਕਿੰਨਾ ਛੋਟਾ ਹੈਗਾ, ਮੰਨ ਲਓ ਮਸਾਂ ਹੀ ਇਹ ਮਟਰ ਦੇ ਦਾਣੇ ਜਿੰਨਾ। ਇਹਨੂੰ ਜਦੋਂ ਤੁਸੀਂ ਪਹਿਨਣਾ ਸ਼ੁਰੂ ਕਰੋਗੇ, ਇਹਦੀ ਐਨਰਜੀ ਖਤਮ ਨਹੀਂ ਹੁੰਦੀ। ਇਹ ਬਹੁਤ ਹੀ ਗਹਿਰਾਈ ਦੇ ਵਿੱਚ ਜਾ ਕੇ, ਮਤਲਬ 18,000 ਫੀਟ ਦੀ ਗਹਿਰਾਈਆਂ ਦੇ ਵਿੱਚ ਇਹ ਲੱਕੜ ਹੈ ਜਿੱਥੋਂ ਇਹ ਪ੍ਰਾਪਤ ਹੁੰਦੀ ਹੈ। ਜਿਵੇਂ ਕਹਿੰਦੇ ਕਿਸ਼ਤੀ ਦੀ ਲੱਕੜ ਹੈ, ਫਲਾਣੇ ਦੀ ਲੱਕੜ ਹੈ, ਉੱਦਾਂ ਨਹੀਂ ਹੈਗੀ। ਇਹ ਉਹ ਲੱਕੜ ਹੈ, ਆਮ ਚੀਜ਼ ਹੈ, ਕੋਈ ਐ ਨਹੀਂ ਹੈ ਕੋਈ ਇਹਦੇ 'ਤੇ ਬਹੁਤ ਬੜਾ ਕੋਈ ਉਹ ਜਾਦੂ ਟੂਣਾ, ਇਹੋ ਜਿਹਾ ਕੁਛ ਨਹੀਂ ਹੈਗਾ, ਐਵੇਂ ਮੈਂ ਤੁਹਾਨੂੰ ਕਹਾਂ, ਲੇਕਿਨ ਇਹਦੇ ਬੈਨੀਫਿਟ ਬਹੁਤ ਆ। ਇਹਨੂੰ ਜਦੋਂ ਤੁਸੀਂ ਪਹਿਨੋਗੇ ਤੁਹਾਨੂੰ ਪਤਾ ਲੱਗੂਗਾ ਕਿ ਚੰਦ ਦਿਨਾਂ ਦੇ ਵਿੱਚ ਜਿਹੜਾ cervical ਆ ਉਹਦਾ ਦਰਦ ਖਤਮ ਹੋ ਰਿਹਾ। ਔਰ ਇਹਨੂੰ ਪਹਿਨ ਕੇ ਕੋਈ ਐ ਨਹੀਂ ਹੈ ਵੀ ਆਪਾਂ ਕੋਈ ਪੂਜਾ ਪਾਠ ਕਰਨਾ, ਐ ਨਹੀਂ ਹੈ ਵੀ ਕੋਈ ਸੁੱਚ ਝੂਠ ਰੱਖਣੀ ਆ, ਨਾ, ਇਹ ਨੋਰਮਲ ਲੱਕੜ ਦਾ ਪੀਸ ਹੈ, ਕੋਈ ਕਿਸੇ ਪੰਡਤ ਦਾ ਜਾਂ ਜੋਤਸ਼ੀ ਦਾ ਧਾਗਾ ਤਵੀਤ ਨਹੀਂ ਹੈਗਾ। ਔਰ ਇਹ ਮੈਡੀਕੇਟਡ ਹੈ, ਮੈਡੀਸਿਨ ਦੇ ਵਿੱਚ ਇਹਦੇ ਬਾਰੇ ਵਰਣਨ ਹੈ ਔਰ ਸਦੀਆਂ ਤੋਂ ਵਰਣਨ ਹੈ। ਇਹਨੂੰ ਜਦੋਂ ਤੁਸੀਂ ਯੂਜ਼ ਕਰੋਗੇ ਤਾਂ cervical ਤੁਹਾਡਾ ਤਾਂ ਕੀ ਕਹਿੰਦੇ ਨੇ ਪੰਜਾਬੀ 'ਚ ਵੀ ਗੁਆਂਢੀਆਂ ਦਾ ਵੀ ਨਹੀਂ ਰਹਿਣਾ। ਤਾਂ ਇਸ ਕਰਕੇ ਪਰ ਇਹ ਨਾ ਪੁੱਛੋ ਗੁਆਂਢੀਆਂ ਦਾ ਕਿਵੇਂ ਨਹੀਂ ਰਹਿਣਾ, ਤਾਂ ਨਹੀਂ ਰਹਿਣਾ, ਜਦੋਂ ਤੁਹਾਡਾ ਠੀਕ ਹੋ ਗਿਆ ਗੁਆਂਢੀ ਪੁੱਛਣਗੇ ਕਿਵੇਂ ਠੀਕ ਹੋਇਆ, ਉਹਨਾਂ ਨੇ ਵੀ ਦਵਾਈ ਮੰਗਾ ਹੀ ਲੈਣੀ ਹੈ। ਤਾਂ ਇਹ ਸਾਰਾ ਜਿਹੜਾ ਸਿਸਟਮ ਹੈ ਇੱਦਾਂ ਹੀ ਬਣਿਆ ਹੋਇਆ। ਔਰ cervical ਦੀ ਜਿਹੜੀ ਪ੍ਰੋਬਲਮ ਹੈ ਉਹਦੇ ਵਾਸਤੇ ਇਹ ਬਹੁਤ ਹੀ ਗੁਣਕਾਰੀ ਹੈ। cervical ਕਿੱਟ ਬਣੀ ਹੈ, ਇਹ 5 ਚੀਜ਼ਾਂ ਦੀ ਕਿੱਟ ਹੈ। ਇਹਨੂੰ ਮੰਗਾਓਗੇ ਤਾਂ ਸਦਾ ਲਈ ਤੁਸੀਂ cervical ਤੋਂ ਮੁਕਤੀ ਪਾਓਗੇ। ਅਗਰ ਤੁਹਾਡੇ ਆਸ-ਪਾਸ ਕੋਈ ਵੀ cervical ਦਾ ਪੇਸ਼ੈਂਟ ਹੈ ਤਾਂ www.vaidwan.com 'ਤੇ ਜਾ ਕੇ ਤੁਸੀਂ ਇਹਦੇ ਬਾਰੇ ਪ੍ਰੋਪਰ ਸਰਚ ਕਰੋ, ਪੜ੍ਹੋ ਤੇ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਜਾਣਨ ਤੋਂ ਬਾਅਦ ਮੰਗਾਓ। ਅੰਧ ਵਿਸ਼ਵਾਸ 'ਚ ਨਹੀਂ ਪੈਣਾ, ਸੁਣੋ ਸਭ ਦੀ, ਕਰੋ ਮਨ ਦੀ, ਇਹ ਗੱਲ ਮੈਂ ਸਾਰਿਆਂ ਨੂੰ ਕਹਿਣਾ ਹੁੰਦਾ। ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਸੋ ਜ਼ਰੂਰ ਜੀ ਤੁਸੀਂ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖੋ, ਜੋ ਜੋ ਇਹ ਜਾਣਕਾਰੀ, ਇਹ ਖਾਸ ਗੱਲਾਂ ਤੁਹਾਨੂੰ ਸੁਭਾਸ਼ ਗੋਇਲ ਜੀ ਨੇ ਦੱਸੀਆਂ ਨੇ, ਤਾਂ ਕਿ ਤੁਸੀਂ ਆਪਣੇ cervical ਦੇ ਦਰਦ ਤੋਂ ਜਲਦੀ ਤੋਂ ਜਲਦੀ ਛੁਟਕਾਰਾ ਜ਼ਰੂਰ ਪਾ ਸਕੋ। ਔਰ ਜੇਕਰ ਤੁਸੀਂ ਚਾਹੁੰਦੇ ਹੋ ਕਿ ਕਿਸੇ ਹੋਰ ਖਾਸ ਵਿਸ਼ੇ ਦੇ ਉੱਪਰ ਵੀ ਅਸੀਂ ਵੀਡੀਓ ਬਣਾਈਏ ਤਾਂ ਜ਼ਰੂਰ ਕਮੈਂਟ ਸੈਕਸ਼ਨ ਵਿੱਚ ਵੀ ਤੁਸੀਂ ਸਾਡੇ ਨਾਲ ਸੁਝਾਅ ਆਪਣੇ ਸਾਂਝੇ ਕਰ ਸਕਦੇ ਹੋ, ਜਾਂ ਫਿਰ ਮੇਰੀ ਈਮੇਲ ਆਈਡੀ healthadvicewithharjotkaur@gmail.com ਤੇ ਵੀ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ। ਜੇਕਰ ਤੁਸੀਂ ਜੋ ਸੁਭਾਸ਼ ਗੋਇਲ ਜੀ ਨੇ ਨੁਸਖੇ ਦੱਸੇ ਨੇ ਆਯੁਰਵੈਦ ਦੇ, ਜਿਹੜੇ ਵੈਦਵਾਨ ਆਯੁਰਵੈਦ ਵੱਲੋਂ ਬਣਾਏ ਜਾਂਦੇ ਨੇ, ਇਹ ਪ੍ਰੋਡਕਟ ਤੁਸੀਂ ਕੋਈ ਵੀ ਖਰੀਦਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਜਿਹੜੇ ਨੰਬਰ ਨੇ, 3 ਨੰਬਰ ਦਿੱਤੇ ਗਏ ਨੇ, ਉਹਨਾਂ ਵਿੱਚੋਂ ਕਿਸੇ ਵੀ ਇੱਕ ਨੰਬਰ ਤੇ ਕਾਲ ਕਰ ਸਕਦੇ ਹੋ। ਇੱਕ ਨੰਬਰ ਨਹੀਂ ਮਿਲਦਾ ਤਾਂ ਦੂਜੇ ਕਿਸੇ ਵੀ ਹੋਰ ਨੰਬਰ ਤੇ ਕਾਲ ਕਰ ਸਕਦੇ ਹੋ, ਜਾਂ ਫਿਰ www.vaidwan.com website ਤੇ ਜਾਓ ਤੇ ਉੱਥੇ ਤੁਸੀਂ ਆਨਲਾਈਨ ਵੀ ਪਰਚੇਸ ਕਰ ਸਕਦੇ ਹੋ। ਸੋ ਵੀਡੀਓ ਚੰਗੀ ਲੱਗੀ ਹੈ, ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓਜ਼ ਨੂੰ, ਤਾਂ ਕਿ ਤੁਹਾਡੇ ਨਾਲ ਨਾਲ ਹੋਰਾਂ ਤੱਕ ਵੀ ਇਹ ਖਾਸ ਜਾਣਕਾਰੀ, ਸਿਹਤ ਨਾਲ ਜੁੜੀ ਚੰਗੀ ਜਾਣਕਾਰੀ ਉਹਨਾਂ ਤੱਕ ਵੀ ਜ਼ਰੂਰ ਪਹੁੰਚ ਸਕੇ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ, ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।